ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਦੇ। ਅੱਜ ਦੀ ਵੀਡੀਓ ਬਣਾਉਣ ਲੱਗੇ ਪਿੰਡ ਭਲੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਵੜਾਂ ਦਿਖਾਵਾਂਗੇ, ਦੋਵੇਂ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਹਾਂ ਵੀਰ ਹੀਰੇ ਦੇ ਕੋਲ ਤੇ ਆਜੋ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪਿੰਡ ਹੈਗਾ ਜੀ ਭਲੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਨਾਮ ਮੇਰਾ ਹੀਰਾ ਜੀ।
ਤੇ ਫੋਨ ਨੰਬਰ ਵੀਰ ਜੀ ਬੋਲ ਦਿਓ।
9914755161।
ਠੀਕ ਹੈ ਜੀ। ਤੇ ਆਜੋ ਕਰੀਏ ਸ਼ੁਰੂਆਤ। ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਾ ਕੁ ਟਾਈਮ ਕੱਢਦੀ ਤੇ ਕਿੰਨਵਾਂ ਸੂਆ ਸੂਣਾ ਨੇ?
ਇਹ ਭਾਜੀ ਦਿਨ ਲੈ ਜੂਗੀ 10।
ਅੱਛਾ ਜੀ।
ਠੀਕ ਆ।
ਠੀਕ ਹੈ ਜੀ।
ਤੇ ਬਾਕੀ ਵੱਛੀ 15-16 ਕਿਲੋ ਦੁੱਧ ਦਿੰਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ, 15-16 ਲੀਟਰ ਜਿਹੜਾ ਪਿਛਲੇ ਸੂਏ ਨੇ ਚਵਾਇਆ ਵਾ। ਤੇ ਬਾਕੀ ਆਪਾਂ ਤੁਹਾਨੂੰ ਹੁਣ ਖੋਲ ਕੇ ਵਿਖਾਉਂਦੇ ਆ।
ਸੂਆ ਤੀਜਾ।
ਤੇ ਸੂਆ ਤੀਜਾ ਸੂਣਾ ਇਸ ਟਾਈਮ ਇਹਨੇ।
ਹਾਂਜੀ।
ਚਲੋ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤਾਂ ਜੰਮੀ ਪਲੀ ਬਹੁਤ ਚੰਗੀ ਆ ਤੇ ਢਿੱਲਾਂ ਢੁੱਲਾਂ 'ਚ ਕਾਫੀ ਆ ਤੇ ਸੂਣ ਤੱਕ ਚਲੋ ਚੰਗਾ ਬਣਾ ਲੂਗੀ ਹਵਾਨਾ।
ਵੱਛੀ ਤੇ ਬੜੀ ਖੁੱਲ ਜੂਗੀ ਭਾਜੀ।
ਤੇ ਥਣਾਂ ਦਾ ਸਾਈਜ਼ ਗਿਆ ਵੀ ਸ਼ਾਨਦਾਰ ਆ, ਐ ਗੁਲਾਬੀ ਥਣਾ ਆ ਗਿਆ।
ਹਾਂਜੀ ਹਾਂਜੀ।
ਤੇ ਪਿਛਲੇ ਸੂਏ ਦਾ ਬਾਈ ਉਹਨੇ ਦੱਸਦੇ ਆ ਕਿ ਕੋਈ 15-16 ਲੀਟਰ ਦੁੱਧ ਇਹਨੇ ਚਵਾਇਆ ਵਾ।
16 ਕਿਲੋ ਤੇ ਭਾਜੀ ਕੰਡੇ ਵਾਲਾ ਚਵਾਇਆ ਨਾ। ਹਾਂਜੀ, ਹੁਣ ਤੇ ਤੁਹਾਨੂੰ ਪਤਾ ਐਤਕੀ ਤੇ ਵੱਧ ਹੀ ਦਊਗੀ।
ਠੀਕ ਹੈ, ਠੀਕ ਹੈ ਜੀ। ਇੱਧਰਲੀ ਸਾਈਡ ਤੋਂ ਦਿਖਾ ਦਿਓ ਮਾੜਾ ਜਿਹਾ ਥਣਾਂ ਦਾ ਸਾਈਜ਼ ਗੈਪ। ਲਓ ਬਾਈ ਜੀ ਲਾਗੇ ਤੋਂ।
ਠੰਡੀ ਠੁੰਡੀ, ਇਹ ਨਹੀਂ ਵੀ ਕੋਈ ਛਾੜ ਛੋੜ ਵਾਲੀ ਹੈ, ਇਹ ਚੱਕਰ ਨਹੀਂ ਕੋਈ ਹੈਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੀਲ ਸੂਲ ਬਾਕੀ ਉਤਰਾ ਪੂਰੀ ਆ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ ਮੁੱਲ 35,000 ਕਰ ਦਈਏ।
ਨਹੀਂ, ਜਾਇਜ਼ ਜਿਹਾ ਕਰੀਏ ਵੀਰ ਜੀ, ਜਾਇਜ਼।
ਜੈ ਜੀ।
ਹਾਂਜੀ।
ਹਾਂ ਨਾ ਜੀ।
ਹਾਂ ਨਾ ਦੱਸੀਏ।
ਹਾਂ ਨਾ 30,000 ਦੀ ਦੇ ਦਾਂਗੇ ਭਾਈ।
ਠੀਕ ਹੈ। ਲਓ ਬਾਈ ਜੀ, 30,000 ਦੀ ਬਿਲਕੁਲ ਤਿਆਰ ਆ ਗੱਭਣ।
ਹਾਂਜੀ।
ਤੇ ਡੇਢ ਲਾ ਜੂਗੀ ਕੋਈ 7-8 ਹੋਰ ਤੇ ਬਾਕੀ ਸੂਣ ਤੱਕ ਚਲੋ ਚੰਗਾ ਹਵਾਨਾ ਬਣਾ ਲੂਗੀ ਤੇ ਬਾਕੀ ਫੇਸ ਕੁਆਲਿਟੀ ਬਹੁਤ ਹੀ ਚੰਗੀ ਆ।
ਬਾਕੀ ਵੀਰ ਜੀ ਵੱਛੀ ਚੰਗੀ ਬਿਲਕੁਲ ਵਧੀਆ ਹੈ, ਇਹ ਦੁੱਧ ਕੋਈ ਸੇਵਾ ਵਾਲਾ ਹੋਵੇ 20 ਕਿਲੋ ਚਵਾ ਸਕਦਾ। ਸਹੀ ਗੱਲ ਕਿ ਨਹੀਂ?
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕੋਈ ਵੀਰ ਭਰਾ ਸਾਂਭ ਲਾ ਜੂਗਾ, ਦੁੱਧ ਚੰਗਾ ਚਵਾਈ ਜਾਊਗੀ।
ਹਾਂਜੀ ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਆਹ ਵੈੜ ਦੇ ਬਾਰੇ।
ਇਹਦੇ ਥੱਲੇ ਵੀਰ ਜੀ ਆਪਾਂ 12 ਕਿਲੋ ਦੁੱਧ ਜਿਹੜਾ ਇਹ ਚਵਾਇਆ ਇਹ।
ਅੱਛਾ ਜੀ।
ਹਾਂਜੀ, ਤੇ ਮੰਨ ਲਓ ਕੋਈ 10 ਦਿਨ ਲੈ ਜੂਗੀ, 5 ਦਿਨ ਲੈ ਜੇ, ਇੰਨਾ ਕੁ ਟਾਈਮ ਖੜੇਗੀ।
ਠੀਕ ਹੈ, ਠੀਕ ਹੈ, ਠੀਕ ਹੈ। ਖੋਲ ਦੋ ਬਾਈ ਫਿਰ। ਤੇ ਇਹਦੇ ਥੱਲੇ ਵੀ ਕਹਿੰਦੇ ਕਿ ਕੋਈ 14-15 ਲੀਟਰ ਜਿਹੜਾ ਦੁੱਧ ਚਵਾਇਆ ਵਾ।
ਠੰਡੀ ਇਹ ਵੀ ਠੰਡੀ ਧੀਰੀ ਆ।
ਤੇ ਬਿਲਕੁਲ ਠੰਡੀ ਸੀਲ ਵੈੜ ਇਹ ਵੀ। ਤੇ ਫੇਸ ਇਹਨੇ ਕਿੰਨਵਾਂ ਸੂਆ ਸੂਣਾ ਵੀਰ ਜੀ?
ਇਹਨੇ ਵੀਰ ਜੀ ਤੀਜਾ ਸੂਣਾ ਜੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੀਜੇ ਸੂਏ ਲਈ ਗਾਂ ਤਿਆਰ ਆ ਬਿਲਕੁਲ ਤੇ ਦਿਨ ਲੈ ਜੂਗੀ ਜੇ ਕੋਈ 7-8 ਤੇ ਬਾਕੀ ਢਿੱਲਾਂ ਢੁੱਲਾਂ ਜੇ।
ਥਣ ਵੇਖੋ ਕਿੱਡਾ ਵਧੀਆ ਬਿਰਲਾ ਦੇ ਲੱਗਾ ਥਣ। ਹੈਂ।
ਠੀਕ ਹੈ, ਠੀਕ ਹੈ ਜੀ। ਬਾਕੀ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ।
ਹਾਂਜੀ ਹਾਂਜੀ।
ਤੇ ਜੇ ਕੋਈ ਲੈ ਜੂਗਾ ਵੀਰ ਭਰਾ ਸਾਂਭ ਵਾਲਾ ਤੇ ਚਲੋ ਚੰਗਾ ਗਾਂ ਦੁੱਧ ਚਵਾਈ ਜਾਊਗੀ। ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਵਾ। ਹਾਂਜੀ ਵੀਰ ਜੀ, ਕਰ ਸਕਦੇ ਤੁਸੀਂ ਲਾਗੇ ਤੋਂ ਚੈੱਕ ਤੇ ਬਾਕੀ ਚੈੱਕ ਕਰ ਸਕਦੇ ਹੋ।
ਠੰਡੀ ਧੀਰੀ ਐ, ਨਹੀਂ ਗੱਲ।
ਠੀਕ, ਸੀਲ ਸੂਲ ਬਹੁਤ ਆ। ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਵੀਰ ਜੀ ਇਹਦਾ?
ਹਾਂਜੀ।
ਇਹਦਾ ਕੀ ਮੁੱਲ ਹੈ?
ਵੀਰ ਜੀ 32,000 ਕਰ ਲਈਏ।
ਨਹੀਂ, 30 ਤੋਂ ਅੰਦਰ ਕਰੀਏ ਵੀਰ ਜੀ ਇਹਦਾ ਫਿਰ।
30 ਜੇ 2000 ਛੱਡ ਦਈਏ ਭਾਈ।
28?
28,000 ਦੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ 28,000 ਦੀ। ਤੇ ਠੀਕ ਹੈ, ਠੀਕ ਹੈ।
200 ਰੁਪਇਆ ਛੋਟ ਕਰ ਦਾਂਗੇ।
ਲਓ ਬਾਈ 28,000 ਚੋਂ 200 ਰੁਪਈਆ ਵੀਰ ਕਹਿੰਦਾ ਕਿ ਛੋਟ ਕਰ ਦਾਂਗੇ। ਤੇ ਬਿਲਕੁਲ ਤਿਆਰ ਆ, ਬਾਕੀ ਕੋਈ ਸਾਂਭ ਵਾਲਾ ਵੀਰ ਭਰਾ ਲੈ ਜਾਊਗਾ।
ਵੀਰ ਜੀ ਜਦੋਂ ਬਣਦੀ ਆ ਨਾ ਵੱਛੀ, ਤੇ ਆਹ ਜਿਹੜੀ ਬੈਕ ਸਾਈਡ ਹੈ ਨਾ, ਵੇਖੋ ਕਿੰਨੀ ਢਿੱਲ ਹੈ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ।
ਇਹ ਇੱਥੇ ਲੈ ਆਉਂਦੀ ਚੱਡਾ।
ਠੀਕ ਹੈ ਜੀ। ਢਿੱਲਾਂ ਢੁੱਲਾਂ ਜੇ ਕਾਫੀ ਆ ਤੇ ਚਲੋ ਸੂਣ ਤੱਕ ਇਹਨੇ ਚੰਗਾ ਬਣ ਜੂਗਾ ਕੁਆਲਿਟੀ ਇਹਦੀ।
ਹਾਂਜੀ।
ਤੇ 28,000 ਚੋਂ ਵੀਰ ਕਹਿੰਦਾ ਕਿ 200 ਰੁਪਈਆ ਛੋਟ ਕਰ ਦਾਂਗੇ। ਤੇ ਬਾਕੀ ਤੁਹਾਨੂੰ ਅਗਲੀ ਸਾਈਡ ਤੋਂ ਵੀ ਆਪਾਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿੰਨੇ ਆ। ਠੀਕ ਹੈ ਜੀ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।